ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. I hope ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਣ ਜਾ ਰਹੇ ਹਾਂ Vorrei ਤੇ Potrei ਦੀ ਵਰਤੋਂ ਅਸੀਂ ਕਿੱਦਾਂ ਕਰ ਸਕਦੇ ਹਾਂ, ਇਹ ਕੀ ਹੁੰਦੇ ਨੇ ਤੇ ਇਹਨਾਂ ਨਾਲ ਅਸੀਂ ਵਾਕ ਕਿਵੇਂ ਬਣਾ ਸਕਦੇ ਹਾਂ। ਜੇਕਰ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਵੀਡੀਓ ਨੂੰ ਇੱਕ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਇਹੋ ਜਿਹੀਆਂ ਵੀਡੀਓਜ਼ ਮੈਂ ਪਾਉਂਦੀ ਰਹਿੰਦੀ ਹਾਂ। ਆਜੋ ਜੀ, ਕਰਦੇ ਹਾਂ ਅੱਜ ਦੀ video start. Io vorrei un caffè। ਇਹ ਹੈਗਾ ਤਰੀਕਾ formale। ਇਹਦਾ ਮੀਨਸ ਕੀ ਹੈ ਕਿ ਮੈਂ ਇੱਕ ਕੌਫੀ ਚਾਹੁੰਦਾ ਹਾਂ, ਮੈਂ ਇੱਕ ਚਾਹਾਂਗਾ ਕੌਫੀ, ਹੈ ਨਾ, ਵੀ ਡਿਪੈਂਡ ਕਰਦਾ ਹੈ ਕਿ ਸਾਹਮਣੇ ਵਾਲਾ ਤੁਹਾਨੂੰ ਦਵੇ ਨਾ ਦਵੇ। Io voglio un caffè, ਇਹਦਾ ਮਤਲਬ ਵੀ ਹੁੰਦਾ ਮੈਂ ਕੌਫੀ ਚਾਹੁੰਦਾ ਹਾਂ। ਇਹਦਾ ਮਤਲਬ ਕੀ ਆ ਕਿ ਤੁਹਾਡੀ ਵਿਸ਼ ਆ, ਤੁਸੀਂ ਚਾਹੁੰਦੇ ਹੀ ਚਾਹੁੰਦੇ ਹੋ, ਤੁਹਾਨੂੰ ਨਹੀਂ ਪਤਾ। ਇਹ ਇੱਕ ਡਾਇਰੈਕਟ ਵੇ ਹੈ, informale ਆ। Vorrei ਕੀ ਆ? Formale ਆ, gentile ਤਰੀਕੇ ਦੇ ਨਾਲ ਤੁਸੀਂ ਕਿਸੇ ਨੂੰ ਆਪਣੀ ਵਿਸ਼ ਦੱਸਦੇ ਹੋ। Tu vorresti mangiare un panino? ਤੁਸੀਂ ਸੈਂਡਵਿਚ ਖਾਣਾ ਚਾਹੋਗੇ ਜਾਂ ਤੁਸੀਂ ਸੈਂਡਵਿਚ ਖਾਣਾ ਚਾਹੁੰਦੇ ਹੋ। Vuoi mangiare un panino ਦਾ ਮਤਲਬ ਵੀ ਕੀ ਹੁੰਦਾ ਕਿ ਤੂੰ ਸੈਂਡਵਿਚ ਖਾਣਾ ਚਾਹੁੰਦਾ ਆ। ਚਾਹੁੰਦਾ ਹਾਂ ਤੇ ਚਾਹੁੰਦੇ ਹੋ, ਤੁਸੀਂ ਡਿਫਰੈਂਸ ਦੇਖ ਸਕਦੇ ਹੋ ਕਿ ਜਿਹੜਾ vorresti ਆ ਉਹ più formale ਆ, ਮਤਲਬ modo formale ਆ। ਤੁਸੀਂ ਕਿਸੇ ਨੂੰ ਜਦੋਂ ਰਿਸਪੈਕਟ ਨਾਲ ਕੋਈ domanda ਕਰਨਾ ਚਾਹੁੰਦੇ ਹੋ ਤਾਂ ਤੁਸੀਂ vorresti ਵਰਤ ਸਕਦੇ ਹੋ। Lui vorrebbe andare a casa tua। ਉਹ ਤੁਹਾਡੇ ਘਰ ਜਾਣਾ ਚਾਹੇਗਾ ਜਾਂ ਜਾਣਾ ਚਾਹੁੰਦਾ ਹੈ। Lui ਜਾਂ lei vuole andare a casa tua the meaning we same ਆ, ਪਰ ਜਿਹੜਾ vuole ਆ ਉਹ ਹੈਗਾ ਡਾਇਰੈਕਟ ਤਰੀਕਾ, ਜਦੋਂ ਤੁਸੀਂ ਆਪਣੀ ਕਿਸੇ 'ਤੇ ਵਿਸ਼ ਥੋਪਦੇ ਹੋ। ਇੱਕ ਹੁੰਦਾ ਚੰਗੇ ਤਰੀਕੇ ਨਾਲ ਆਪਣੀ ਇੱਛਾ ਨੂੰ ਜ਼ਾਹਿਰ ਕਰਨਾ, ਤੁਸੀਂ ਉਹਦੇ ਵਾਸਤੇ vorrebbe, vorresti, vorrei ਇਹਨਾਂ ਸ਼ਬਦਾਂ ਦੀ ਵਰਤੋਂ ਕਰ ਸਕਦੇ ਆ। ਨੈਕਸਟ ਹੈ ਜੀ Noi vorremmo partire domani। Noi vorremmo partire domani। ਅਸੀਂ ਕੱਲ੍ਹ ਨੂੰ ਜਾਣਾ ਚਾਹੁੰਦੇ ਹਾਂ ਜਾਂ ਅਸੀਂ ਕੱਲ੍ਹ ਨੂੰ ਜਾਣਾ ਚਾਹਾਂਗੇ। Noi vogliamo partire domani। ਅਸੀਂ ਕੱਲ੍ਹ ਨੂੰ ਜਾਣਾ ਚਾਹੁੰਦੇ ਹਾਂ। ਇਹਦੇ 'ਚ ਤੁਹਾਡਾ ਪੱਕਾ ਇਰਾਦਾ ਹੈ ਅਤੇ ਪਹਿਲੇ ਸੈਂਟੈਂਸ ਦਾ ਮਤਲਬ ਹੈ ਕਿ ਤੁਸੀਂ ਅਗਲੇ ਨੂੰ ਦੱਸ ਰਹੇ ਹੋ ਚੰਗੇ ਤਰੀਕੇ ਦੇ ਨਾਲ ਅਸੀਂ ਜਾਣਾ ਚਾਹੁੰਦੇ ਹਾਂ। ਹੋ ਸਕਦਾ ਤੁਹਾਨੂੰ ਥੋੜ੍ਹਾ ਜ਼ੋਰ ਪਾ ਕੇ ਰੱਖ ਵੀ ਲੈਣ, ਮਤਲਬ ਉਹਦੇ 'ਚ ਤੁਹਾਡੀ ਮਤਲਬ ਇੱਕ ਡਾਇਰੈਕਟ ਵਿਸ਼ ਨਹੀਂ ਆ, ਤੁਸੀਂ ਅਗਲੇ ਅੱਗੇ ਆਪਣੀ ਪੇਸ਼ਕਸ਼ ਰੱਖਦੇ ਹੋ ਕਿ ਅਸੀਂ ਇਸ ਤਰੀਕੇ ਨਾਲ ਕਰਨਾ ਚਾਹੁੰਦੇ ਹਾਂ। Voi vorreste un gelato? ਕੀ ਤੁਸੀਂ ਆਈਸਕ੍ਰੀਮ ਚਾਹੁੰਦੇ ਹੋ ਜਾਂ ਤੁਸੀਂ ਆਈਸਕ੍ਰੀਮ ਚਾਹੋਗੇ, ਲੈਣਾ ਚਾਹੋਗੇ?
Voi volete un gelato? ਇਹ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਵਰਤ ਸਕਦੇ ਹੋ, ਜਿਨ੍ਹਾਂ ਦੇ ਨਾਲ ਅਸੀਂ ਡਾਇਰੈਕਟਲੀ ਜਾਂ ਫਰੈਂਕਲੀ ਗੱਲ ਕਰ ਸਕਦੇ ਹਾਂ। ਉੱਥੇ ਅਸੀਂ voi volete ਵੀ ਕਹਿ ਸਕਦੇ ਹਾਂ। ਕੋਈ ਗਲਤ ਨਹੀਂ ਆ, ਪਰ ਡਿਫਰੈਂਸ ਕੀ ਆ? ਤਰੀਕੇ ਦਾ ਡਿਫਰੈਂਸ ਆ, modo ਦਾ ਫਰਕ ਹੈ। Loro vorrebbero vedere il film. ਉਹ ਫਿਲਮ ਦੇਖਣਾ ਚਾਹੁੰਦੇ ਹਨ ਜਾਂ ਉਹ ਫਿਲਮ ਦੇਖਣਾ ਚਾਹੁਣਗੇ। Loro vogliono vedere il film. ਉਹ ਫਿਲਮ ਦੇਖਣਾ ਚਾਹੁੰਦੇ ਹਨ। ਇੱਥੇ ਕੀ ਆ ਕਿ ਉਹਨਾਂ ਨੇ ਆਪਣਾ ਇਰਾਦਾ ਸਾਫ਼ ਕਰਤਾ ਕਿ ਹਾਂ, ਦੇਖਣੀ ਹੀ ਦੇਖਣੀ ਹੈ। Vogliono ਦੇ ਨਾਲ ਜਦੋਂ ਤੁਸੀਂ ਸੈਂਟੈਂਸ ਬਣਾਉਂਦੇ ਹੋ। ਜਦੋਂ ਤੁਸੀਂ vorrebbero ਕਹਿੰਦੇ ਹੋ ਤਾਂ it means ਹੈ ਕਿ ਤੁਸੀਂ ਦੱਸ ਰਹੇ ਹੋ, ਉਹ ਜ਼ਰੂਰੀ ਨਹੀਂ ਆ ਕਿ ਕਰਨਾ ਹੀ ਕਰਨਾ ਹੈ ਕੰਮ। Voglio ਜਦੋਂ ਤੁਸੀਂ ਡਿਸਾਈਡ ਕਰ ਲੈਂਦੇ ਹੋ ਵੀ ਇਹ ਚੀਜ਼ ਮੈਂ ਕਰਨੀ ਓ ਕਰਨੀ ਆ। Vorrei ਅਸੀਂ ਉਦੋਂ ਵਰਤਾਂਗੇ ਜਦੋਂ ਤੁਸੀਂ ਆਪਣੀ ਇੱਛਾ ਦੱਸਦੇ ਹੋ, ਪਰ ਦਿਆਲੂ ਤਰੀਕੇ ਦੇ ਨਾਲ, ਚੰਗੇ ਤਰੀਕੇ ਦੇ ਨਾਲ। ਜ਼ਰੂਰੀ ਨਹੀਂ ਹੁੰਦਾ ਕਿ ਉਹ ਤੁਹਾਡੀ ਵਿਸ਼ ਪੂਰੀ ਹੋਵੇ, ਪਰ voglio ਅਸੀਂ ਉਦੋਂ ਯੂਜ਼ ਕਰਦੇ ਹਾਂ ਜਦੋਂ ਅਸੀਂ ਆਪਣੀ ਵਿਸ਼ ਨੂੰ ਪੂਰਾ ਕਰਨਾ ਚਾਹੁੰਦੇ ਹਾਂ। I hope ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੋਵੇਗੀ। ਜੇ ਪਸੰਦ ਆ ਰਹੀ ਆ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਅਤੇ ਤੁਹਾਡਾ ਜਿਹੜਾ ਡਾਊਟ ਆ ਉਹ ਕਲੀਅਰ ਹੋ ਰਿਹਾ ਹੋਵੇਗਾ। ਨੈਕਸਟ ਐਗਜ਼ਾਮਪਲ ਦੇਖਦੇ ਹਾਂ। Vorrei mangiare la pizza se mi offerti. ਮੈਂ ਪੀਜ਼ਾ ਖਾਣਾ ਚਾਹੂੰਗਾ ਜਾਂ ਚਾਹੁੰਦਾ ਹਾਂ ਜੇ ਤੁਸੀਂ ਮੈਨੂੰ ਆਫਰ ਕਰੋਗੇ। ਇਸ ਤਰੀਕੇ ਨਾਲ ਤੁਸੀਂ vorrei ਦੀ ਵਰਤੋਂ ਕਰ ਸਕਦੇ ਹੋ ਜਦੋਂ ਤੁਸੀਂ ਕਿਸੇ ਨੂੰ ਮਤਲਬ ਵਧੀਆ ਤਰੀਕੇ ਦੇ ਨਾਲ, ਰਿਸਪੈਕਟ ਦੇ ਨਾਲ ਕੋਈ ਗੱਲ ਜਾਂ ਕੋਈ ਆਪਣੀ ਇੱਛਾ ਮਨਾਉਣੀ ਚਾਹੁੰਦੇ ਹੋ। Vorresti visitare Roma il prossimo mese se riesco a trovare un buon affare per il volo? ਕੀ ਤੁਸੀਂ ਅਗਲੇ ਮਹੀਨੇ ਰੋਮ ਜਾਣਾ ਚਾਹੋਗੇ ਜਾਂ ਚਾਹੁੰਦੇ ਹੋ, ਜੇ ਮੈਂ ਉਹ ਮਤਲਬ ਇੱਕ ਸਸਤੀ ਟਿਕਟ ਲੱਭ ਲਵਾਂ? ਦੱਸੋ ਤੁਸੀਂ ਮੈਨੂੰ। ਇਸ ਤਰੀਕੇ ਨਾਲ ਤੁਸੀਂ ਕਿਸੇ ਨੂੰ ਆਪਣੀ ਪੇਸ਼ਕਸ਼ ਰੱਖ ਸਕਦੇ ਹੋ, ਆਪਣੀ domande ਪੁੱਛ ਸਕਦੇ ਹੋ ਚੰਗੇ ਤਰੀਕੇ ਦੇ ਨਾਲ। Lei vorrebbe ballare nella festa. ਕੀ ਤੁਸੀਂ ਪਾਰਟੀ ਵਿੱਚ ਨੱਚ ਨੱਚਣਾ ਪਸੰਦ ਕਰੋਗੇ? ਲਈ ਜ਼ਰੂਰੀ ਨਹੀਂ ਹੈਗਾ ਕਿ ਥਰਡ ਪਰਸਨ ਲਈ ਹੀ ਯੂਜ਼ ਕੀਤਾ ਜਾਵੇ। ਲਈ ਇੱਕ ਸ਼ਬਦ ਯੂਜ਼ ਕੀਤਾ ਜਾਂਦਾ ਸੈਕਿੰਡ ਪਰਸਨ ਨੂੰ ਰਿਸਪੈਕਟ ਦੇਣ ਦੇ ਲਈ। ਜੇਕਰ ਤੁਸੀਂ ਕਿਸੇ ਤੋਂ ਮਤਲਬ ਪੁੱਛਣਾ ਚਾਹੁੰਦੇ ਹੋ ਰਿਸਪੈਕਟਡ ਵੇ ਦੇ ਨਾਲ ਕਿ ਤੁਸੀਂ ਨੱਚਣਾ ਚਾਹੋਗੇ ਜਾਂ ਨੱਚਣਾ ਚਾਹੁੰਦੇ ਹੋ, ਤਾਂ ਤੁਸੀਂ ਇਸ ਤਰੀਕੇ ਨਾਲ ਪੁੱਛ ਸਕਦੇ ਹੋ। Terza persona ਦੀ coniugazione tu ਦੇ ਨਾਲ ਵੀ ਕਰ ਸਕਦੇ ਹਾਂ, rispetto ਵੇ ਦੇ ਨਾਲ। ਨੈਕਸਟ ਹੈ ਜੀ ਸਾਡਾ potrei o posso। Potrei ਤੇ posso ਦੇ ਵਿੱਚ ਕੀ ਡਿਫਰੈਂਸ ਆ, ਇਹਨੂੰ ਅਸੀਂ ਕਿਸ ਤਰੀਕੇ ਨਾਲ ਵਰਤ ਸਕਦੇ ਹਾਂ, ਵਾਕ ਦੇਖਣੇ ਆ ਤਾਂ ਵੀਡੀਓ ਦੇ ਲਾਸਟ ਤੱਕ ਬਣੇ ਰਹਿਣਾ ਜੀ। ਆਜੋ ਜੀ, ਅੱਜ ਹੁਣ ਦੇਖ ਲੈਂਦੇ ਹਾਂ ਅਸੀਂ potrei।
Io potrei aiutarti domani. ਮੈਂ ਤੁਹਾਡੀ ਕੱਲ੍ਹ ਮਦਦ ਕਰ ਸਕਦਾ ਹਾਂ ਜਾਂ ਮੈਂ ਤੁਹਾਡੀ ਮਦਦ ਕੱਲ੍ਹ ਨੂੰ ਕਰਾਂਗਾ। ਇਹ ਹੈਗਾ ਇੱਕ ਤਰੀਕਾ gentile। Io posso aiutarti domani, ਇਹ ਹੈਗਾ ਡਾਇਰੈਕਟ ਵੇ, ਮਤਲਬ ਸਿੱਧਾ ਜਦੋਂ ਜਿਨ੍ਹਾਂ ਨਾਲ ਅਸੀਂ ਡਾਇਰੈਕਟ ਗੱਲ ਕਰ ਸਕਦੇ ਹਾਂ, ਉੱਥੇ ਅਸੀਂ posso ਵੀ ਯੂਜ਼ ਕਰ ਸਕਦੇ ਹਾਂ। ਪਰ ਜਿਨ੍ਹਾਂ ਨੂੰ ਅਸੀਂ ਫਸਟ ਟਾਈਮ ਮਿਲਦੇ ਹਾਂ ਜਾਂ ਜਿਨ੍ਹਾਂ ਦੇ ਨਾਲ ਅਸੀਂ ਰਿਸਪੈਕਟ ਦੇ ਨਾਲ ਗੱਲ ਕਰਨਾ ਚਾਹੁੰਦੇ ਹਾਂ, ਮਤਲਬ ਇੱਜ਼ਤ ਦੇਣਾ ਚਾਹੁੰਦੇ ਹਾਂ, ਉੱਥੇ ਅਸੀਂ potrei use ਕਰ ਸਕਦੇ ਹਾਂ। Tu potresti venire alla festa, ਤੁਸੀਂ ਪਾਰਟੀ ਵਿੱਚ ਆ ਸਕਦੇ ਹੋ। ਇੱਕ ਹੁੰਦਾ ਤੁਸੀਂ ਪਾਰਟੀ ਵਿੱਚ ਆ ਸਕਦੇ ਹੋ, ਇੱਕ ਹੁੰਦਾ ਤੂੰ ਪਾਰਟੀ ਵਿੱਚ ਆ ਸਕਦਾ ਹੈ। Puoi venire alla festa। ਦੋਨਾਂ ਦੇ ਮੀਨਿੰਗ ਦੇ ਵਿੱਚ ਉੱਨੀ ਇੱਕੀ ਦਾ ਫਰਕ ਹੈ। Puoi ਦਾ ਮਤਲਬ ਹੁੰਦਾ ਕਿ ਡਾਇਰੈਕਟ ਵੇ ਆ, potresti ਦਾ ਮਤਲਬ ਹੁੰਦਾ ਕਿ ਇੱਕ ਚੰਗਾ ਤਰੀਕਾ ਹੈ, ਰਿਸਪੈਕਟਡ ਵੇ ਆ ਜਿਹਦੇ ਨਾਲ ਤੁਸੀਂ ਗੱਲ ਕਰ ਰਹੇ ਹੋ। ਨੈਕਸਟ ਦੇਖ ਲੈਂਦੇ ਹਾਂ। Lui lei potrebbe parlare più lentamente. ਉਹ ਹੋਰ ਵੀ ਹੌਲੀ ਹੌਲੀ ਬੋਲ ਸਕਦੇ ਹਨ ਜਾਂ ਸਕਦਾ ਹੈ। Lui può parlare più lentamente, ਇਹਦਾ ਮੀਨਿੰਗ ਵੀ ਸੇਮ ਆ, ਪਰ ਇੱਕ ਤਰੀਕਾ ਉਹੀ ਆ ਕਿ ਡਿਫਰੈਂਸ ਕੀ ਆ ਦੋਨਾਂ ਦੇ modo ਦੇ ਵਿੱਚ ਫਰਕ ਹੈ, ਇੱਕ formale ਆ, ਇੱਕ informale ਆ। Noi potremmo andare al cinema insieme. ਅਸੀਂ ਇਕੱਠੇ ਸਿਨੇਮਾ ਜਾ ਸਕਦੇ ਹਾਂ ਜਾਂ ਜਾ ਸਕਦੇ ਸੀ। ਇਹ ਕੋਈ passato ਨਹੀਂ ਆ, ਇਹ ਇੱਕ ਤਰੀਕਾ ਹੈ, ਮਤਲਬ ਉਹੀ ਆ ਗਿਆ ਜੀ ਗੱਲ ਆਪਣੀ ਕਿ ਇੱਕ ਢੰਗ ਤਰੀਕਾ ਹੈ ਪੁੱਛਣ ਦਾ ਪ੍ਰੈਜ਼ੈਂਟ ਦੇ ਵਿੱਚ ਹੀ ਰਿਸਪੈਕਟ ਦੇ ਨਾਲ। Noi possiamo andare al cinema insieme, ਇਹ ਹੈਗਾ direct way. Voi potreste spiegare meglio la lezione? ਕੀ ਤੁਸੀਂ ਇਸ ਲੈਸਨ ਨੂੰ ਚੰਗੇ ਤਰੀਕੇ ਨਾਲ ਸਮਝਾ ਸਕਦੇ ਹੋ? Voi potete spiegare meglio la lezione? ਤੂੰ ਸਮਝਾ ਤੁਸੀਂ ਸਮਝਾ ਸਕਦੇ ਹੋ। ਇਹ ਹੈਗਾ ਡਾਇਰੈਕਟ ਅਤੇ ਇਨਡਾਇਰੈਕਟ। ਕਹਿਣ ਦਾ ਭਾਵ ਜਸਟ ਸਾਨੂੰ ਇਹ ਸ਼ਬਦ ਯਾਦ ਕਰਨ ਦੀ ਜ਼ਰੂਰਤ ਹੈ, ਮੀਨਿੰਗ ਇਹਨਾਂ ਦਾ ਸੇਮ ਆ, ਇੱਕ ਹੈਗਾ ਫਾਰਮਲ, ਇੱਕ ਹੈਗਾ ਇਨਫਾਰਮਲ। Loro potrebbero partecipare al torneo. ਉਹ ਟੂਰਨਾਮੈਂਟ ਵਿੱਚ ਹਿੱਸਾ ਲੈ ਸਕਦੇ ਹਨ। Loro possono partecipare al torneo. Same ਹੀ ਆ ਜੀ ਮੀਨਿੰਗ, ਜਸਟ ਡਿਫਰੈਂਸ ਤੁਹਾਨੂੰ ਦੱਸਿਆ ਹੀ ਆ। I hope ਤੁਹਾਨੂੰ ਇਹ ਚੀਜ਼ ਸਮਝ ਆਈ ਹੋਵੇਗੀ। ਹੁਣ ਦੇਖ ਲੈਂਦੇ ਹਾਂ ਜੀ ਵਰਤੋਂ ਕੀ ਆ potrei ਦੀ। Potrei ਸਾਨੂੰ ਕੀ ਦੱਸਦਾ ਹੈ? Indica una possibilità, ਮਤਲਬ ਸੰਭਾਵਨਾ, ਜਾਂ ਫਿਰ una capacità। Capacità ਦਾ ਹੁੰਦਾ ਕਿ ਤੁਹਾਡੀ ਕਪੈਸਿਟੀ, ਤੁਸੀਂ ਕਰ ਸਕਦੇ ਹੋ ਕੰਮ ਨੂੰ ਕਿ ਨਹੀਂ, ਜਾਂ ਫਿਰ ਇੱਕ ਸੰਭਾਵਨਾ ਨੂੰ ਦੱਸਣ ਦੇ ਵਾਸਤੇ ਅਸੀਂ potere verb ਨੂੰ Condizionale ਦੇ ਵਿੱਚ ਵਰਤਿਆ ਹੋਇਆ potrei, ਅਤੇ posso ਹੈਗਾ ਜੀ ਪ੍ਰੈਜ਼ੈਂਟ। ਡਿਫਰੈਂਸ ਜਸਟ ਇਹੀ ਆ। I hope ਤੁਹਾਨੂੰ ਇਹ ਡਿਫਰੈਂਸ ਸਮਝ ਆਇਆ ਹੋਵੇਗਾ। ਤੁਸੀਂ potrei ਅਤੇ vorrei ਨੂੰ ਯੂਜ਼ ਕਰ ਸਕਦੇ ਹੋ ਆਪਣੀ desideri ਦੱਸਣ ਦੇ ਲਈ ਜਾਂ ਫਿਰ ਕੋਈ ਚੀਜ਼, ਕੋਈ ਸੰਭਾਵਨਾ, ਕੋਈ ਕੰਮ ਕਰਨਾ, ਪਰ in modo gentile, ਵਧੀਆ ਤਰੀਕੇ ਦੇ ਨਾਲ, ਮਤਲਬ ਰਿਸਪੈਕਟਡ ਵੇ ਦੇ ਨਾਲ ਤੁਸੀਂ ਜਦੋਂ ਕੋਈ ਕੰਮ ਕਰਨਾ ਚਾਹੁੰਦੇ ਹੋ, ਕਰਾਉਣਾ ਚਾਹੁੰਦੇ ਹੋ, ਇਹ ਦੋਨਾਂ ਵੈਰਬੀਆਂ ਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਜੇ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। Subscribe my channel to watch more videos like this. ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਜਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।